ਬਹਿਨ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
bahujan samaj party ਜਿੰਦਾਬਾਦ। ਬਸਪਾ ਅਕਾਲੀ ਗੱਠਜੋੜ ਜਿੰਦਾਬਾਦ। ਰਣਧੀਰ ਸਿੰਘ ਬੈਨੀਪਾਲ ਜੀ ਜਿੰਦਾਬਾਦ।
ਅੱਜ kapurthala ਵਿਧਾਨ ਸਭਾ ਲਈ ਜਿਹੜੀ bahujan samaj party ਸ਼੍ਰੋਮਣੀ ਅਕਾਲੀ ਦਲ ਦੇ ਗੱਠਜੋੜ ਤਹਿਤ bahujan samaj party ਦੇ ਹਿੱਸੇ ਆਈ ਹੋਈ ਸੀਟ ਹੈ, ਇਸ ਸੀਟ ਤੋਂ bahujan samaj party ਵੱਲੋਂ ਸਰਦਾਰ davinder singh dhapai ਸਾਹਿਬ ਜਿਹੜੇ bahujan samaj party ਵਿੱਚ ਅੱਜ ਸ਼ਾਮਲ ਹੋਏ ਆ, ਉਹਨਾਂ ਦਾ ਜਿੱਥੇ bahujan samaj party ਪੰਜਾਬ ਵੱਲੋਂ ਸਵਾਗਤ ਕੀਤਾ ਜਾਂਦਾ ਹੈ, ਉੱਥੇ bahujan samaj party ਦੀ ਹਾਈ ਕਮਾਂਡ ਭੈਣ ਕੁਮਾਰੀ ਮਾਇਆਵਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਮਾਨਯੋਗ ਪੰਜਾਬ ਇੰਚਾਰਜ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਜੀ ਵੱਲੋਂ ਉਹਨਾਂ ਨੂੰ ਹਲਕੇ ਦਾ ਇੰਚਾਰਜ ਨਿਯੁਕਤ ਕੀਤਾ ਗਿਆ, ਜਿਹੜੇ ਕਿ ਉਹ ਸੰਭਾਵੀ ਉਮੀਦਵਾਰ ਹੋਣਗੇ। bahujan samaj party ਭੈਣ ਕੁਮਾਰੀ ਮਾਇਆਵਤੀ ਜੀ ਦਾ, ਸ਼੍ਰੀ ਰਣਧੀਰ ਸਿੰਘ ਬੈਨੀਵਾਲ ਜੀ ਦਾ ਸ਼ੁਕਰੀਆ ਅਦਾ ਕਰਦੀ ਆ ਕਿ ਉਹਨਾਂ ਨੇ bahujan samaj party ਦੀਆਂ ਜਿਹੜੀਆਂ 20 ਸੀਟਾਂ ਆਈਆਂ ਆ, ਜਿਹਦੇ ਵਿੱਚ ਸਾਰੀਆਂ ਜਾਤਾਂ ਸਾਰੇ ਧਰਮਾਂ ਨੂੰ ਨੁਮਾਇੰਦਗੀ ਮਿਲ ਰਹੀ ਆ, ਔਰ kapurthala ਭਾਈਚਾਰਾ, ਕਿਉਂਕਿ ਜਨਰਲ kapurthala ਜਿਹੜੀ ਸੀਟ ਹੈ ਉਹ ਜਨਰਲ ਸੀਟ ਹੈ, ਔਰ ਜਨਰਲ ਉਮੀਦਵਾਰ ਅੱਜ bahujan samaj party ਦੀ ਲਿਸਟ ਵਿੱਚ ਇੱਕ ਹੋਰ ਜਿਹੜਾ ਸਮਾਜਿਕ ਤੌਰ ਤੇ ਵਾਧਾ ਹੋਇਆ ਕਿ ਜੱਟ ਭਾਈਚਾਰੇ ਤੋਂ ਇਹ ਟਿਕਟ ਜਿਹੜੀ ਆ ਮਾਨਯੋਗ ਸਰਦਾਰ davinder singh dhapai ਸਾਹਿਬ ਨੂੰ ਦਿੱਤੀ ਗਈ ਆ। ਇਸ ਤੋਂ ਪਹਿਲਾਂ bahujan samaj party ਦੀ ਲਿਸਟ ਵਿੱਚ ਜੱਟ ਭਾਈਚਾਰੇ ਦੇ ਨਾਲ ਨਾਲ ਵਾਲਮੀਕੀ ਭਾਈਚਾਰੇ ਨੂੰ, ਮਜ਼੍ਹਬੀ ਸਿੱਖ ਭਾਈਚਾਰੇ ਨੂੰ, ਰਵਿਦਾਸੀਆ ਆਦਿ ਭਾਈਚਾਰੇ ਨੂੰ, ਲੁਬਾਣਾ ਸਿੱਖ ਭਾਈਚਾਰੇ ਨੂੰ, ਸਿੱਖ ਰਾਜਪੂਤ ਔਰ ਬ੍ਰਾਹਮਣ ਭਾਈਚਾਰਾ, ਇਹ ਵੱਖ-ਵੱਖ ਜਾਤਾਂ ਧਰਮਾਂ ਨੂੰ ਅਸੀਂ ਜਿਹੜੀ ਨੁਮਾਇੰਦਗੀ ਆ ਆਪਣੀ ਪਾਰਟੀ 'ਚ ਦੇ ਰਹੇ ਹਾਂ। ਹਾਲਾਂਕਿ ਸਾਡੇ ਕੋਲ 20 ਸੀਟਾਂ ਹੀ ਨੇ, ਲੇਕਿਨ ਫਿਰ ਵੀ bahujan samaj party ਸਰਵਜਨ ਹਿਤਾਏ ਸਰਵਜਨ ਸੁਖਾਏ ਦੀ ਨੀਤੀ ਤੇ ਚੱਲ ਕੇ ਸਾਰੀਆਂ ਜਾਤਾਂ ਸਾਰੇ ਧਰਮਾਂ ਨੂੰ ਸਤਿਕਾਰ ਦੇਣ ਦੀ ਕੋਸ਼ਿਸ਼ ਵਿੱਚ ਹੈ। ਮੈਂ ਮਾਨਯੋਗ ਢਪੱਈ ਸਾਹਿਬ ਨੂੰ ਆਉਣੇ ਵਾਲੇ ਰਾਜਨੀਤਿਕ ਪੜਾਅ ਦੇ ਲਈ ਜਿਹੜਾ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਹਾਂ ਔਰ ਅਰਦਾਸ ਕਰਦਾ ਕੁਦਰਤ ਅੱਗੇ, ਜਿਸ ਨਿਸ਼ਚੇ ਔਰ ਚਾਹਨਾ ਦੇ ਨਾਲ bahujan samaj party ਸ਼ਾਮਲ ਹੋਏ ਆ, ਵਾਹਿਗੁਰੂ ਉਹਨਾਂ ਦੀ ਜਿਹੜੀ ਸੋਚ ਹੈ ਉਹ ਪੂਰੀ ਕਰੇ, ਉਹਨਾਂ ਦੇ ਉਦੇਸ਼ ਨੂੰ ਪੂਰਾ ਕਰੇ। ਧੰਨਵਾਦ।
ਮੈਂ
ਧੰਨਵਾਦੀ ਹਾਂ ਕੁਮਾਰੀ ਭੈਣ ਮਾਇਆਵਤੀ ਜੀ ਦਾ ਔਰ ਪੰਜਾਬ ਦੇ ਪ੍ਰਭਾਵੀ ਵੀਰ ਬੈਨੀਪਾਲ ਜੀ ਦਾ, ਪੰਜਾਬ ਦੇ ਪ੍ਰਧਾਨ ਗੜ੍ਹੀ ਸਾਹਿਬ ਜੀ ਦਾ ਔਰ ਸਾਰੀ ਕਪੂਰਥਲੇ ਦੀ ਜੋ ਲੀਡਰਸ਼ਿਪ ਹੈ, ਉਹਨਾਂ ਨੇ ਮੈਨੂੰ ਬਹੁਤ ਵੱਡਾ ਮਾਣ ਬਖਸ਼ਿਆ। ਅੱਜ ਆਪਣੀ ਪਾਰਟੀ ਵਿੱਚ ਸ਼ਾਮਲ ਕਰਕੇ ਮੈਨੂੰ ਆਪਣੀ ਪਾਰਟੀ ਵੱਲੋਂ ਵਿਧਾਨ ਸਭਾ ਦੀ ਜੋ ਟਿਕਟ ਉਹ ਦਿੱਤੀ ਗਈ ਆ। ਮੈਂ ਜੋ ਇਹਨਾਂ ਨੇ ਭਾਵਨਾਵਾਂ ਨਾਲ ਮੈਨੂੰ ਟਿਕਟ ਦਿੱਤੀ ਆ, ਮੈਂ ਉਹਨਾਂ ਭਾਵਨਾਵਾਂ 'ਤੇ ਪੂਰੇ ਤੌਰ 'ਤੇ ਸਹੀ ਉਤਰਾਂਗਾ ਔਰ ਪੂਰੇ ਜ਼ੋਰ ਸ਼ੋਰ ਦੇ ਨਾਲ ਇਹ ਸੀਟ ਜਿੱਤ ਕੇ ਮੈਂ ਇਹਨਾਂ ਦੀ ਝੋਲੀ ਪਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ। ਅੱਜ ਮੈਨੂੰ bahujan samaj party ਔਰ ਸ਼੍ਰੋਮਣੀ ਅਕਾਲੀ ਦਲ ਦਾ ਜੋ ਸਾਂਝਾ ਉਮੀਦਵਾਰ ਐਲਾਨਿਆ ਗਿਆ, ਮੈਂ ਦੋਹਾਂ ਹੀ ਪਾਰਟੀਆਂ ਦਾ ਧੰਨਵਾਦੀ ਹਾਂ, ਕਿਉਂਕਿ ਜੋ ਵੀ ਇਹ ਕੰਮ ਕਰਦੇ ਆ ਦੋਵੇਂ ਰਲ ਕੇ ਕਰਦੇ ਆ ਔਰ ਰਲ ਕੇ ਹੀ ਇਲੈਕਸ਼ਨ ਲੜਨੀ ਆ। ਇਹਦੇ ਵਿੱਚ ਕੋਈ ਫਰਕ ਨਹੀਂ ਕੌਣ bahujan samaj party ਅਤੇ ਕੌਣ ਅਕਾਲੀ ਦਲ। ਇਹ ਇੱਕ ਸਾਡਾ ਸਾਂਝਾ ਘੋਲ ਆ। ਸਾਂਝੇ ਘੋਲ ਦੇ ਵਿੱਚ ਅਸੀਂ ਤਕੜੇ ਹੋ ਕੇ ਦੋਵੇਂ ਪਾਰਟੀਆਂ ਇਕੱਠੇ ਹੋ ਕੇ ਜ਼ੋਰ ਲਾਵਾਂਗੇ ਔਰ ਇਹਦਾ ਰਿਜ਼ਲਟ ਜਿਹੜੇ ਆ ਬਹੁਤ ਵਧੀਆ ਆਉਣਗੇ। ਨਹੀਂ, ਮੈਂ BSP join ਕਰ ਲਈ ਹੈ। ਜੁਆਇਨ ਕਰਨ ਤੋਂ ਬਾਅਦ ਹੀ ਮੈਨੂੰ ਜਿਹੜੀ ਆ ਟਿਕਟ ਜਿਹੜੀ ਆ ਉਹ ਅਨਾਊਂਸ ਕੀਤੀ ਗਈ ਆ। ਭਾਵੇਂ ਦੋਵਾਂ ਪਾਰਟੀਆਂ ਦਾ ਆਪਸ ਵਿੱਚ ਹੈਗਾ, ਪਰ ਮੈਂ ਇਸ ਵੇਲੇ bahujan samaj party ਦਾ ਸਿਪਾਹੀ ਹਾਂ ਔਰ ਉਹਦੇ ਨਾਲ ਹੀ ਰਹਾਂਗਾ। ਇਹ ਦੇਖੋ, ਬਦਕਿਸਮਤੀ ਸਾਡੀ ਕਪੂਰਥਲੇ ਵਿੱਚ ਬਾਹਰਲਾ ਕੈਂਡੀਡੇਟ ਆ ਕੇ 20 ਸਾਲ ਤੋਂ ਸਾਡੇ 'ਤੇ ਰਾਜ ਕਰ ਰਿਹਾ, ਪਰ ਇਸ ਵਾਰ ਜੋ ਸਾਡਾ ਪ੍ਰੋਗਰਾਮ ਦੋਵਾਂ ਪਾਰਟੀਆਂ ਦਾ ਇਕੱਠੇ ਹੋ ਕੇ ਇਲੈਕਸ਼ਨ ਲੜਨ ਦਾ, ਇਸ ਵੇਲੇ ਉਸ ਦੇ ਪੈਰ ਨਹੀਂ ਲੱਗਣ ਦਿਆਂਗੇ, ਕਿਉਂਕਿ ਲੋਕ ਜਿਹੜੇ ਆ ਉਹਦੇ ਖਿਲਾਫ ਹੋ ਚੁੱਕੇ, ਕਿਉਂਕਿ 20 ਸਾਲ ਵਿੱਚ ਉਹਨੇ ਕੁਛ ਵੀ ਡਿਵੈਲਪਮੈਂਟ ਦਾ ਕੰਮ ਨਹੀਂ ਕੀਤਾ, ਲੋਕਾਂ ਨੂੰ ਮੂਰਖ ਬਣਾਇਆ, ਜੱਫੀਆਂ ਅਤੇ ਪੱਪੀਆਂ ਤੋਂ ਬਿਨਾਂ ਹੋਰ ਕੱਖ ਨਹੀਂ ਕੀਤਾ। ਇਸ ਕਰਕੇ ਲੋਕ ਉਹ ਤੋਂ ਅੱਕ ਚੁੱਕੇ ਆ ਔਰ bahujan samaj party ਔਰ ਸ਼੍ਰੋਮਣੀ ਅਕਾਲੀ ਦਲ ਦੇ ਜੋ ਪ੍ਰੋਗਰਾਮ ਆ ਉਹਨਾਂ ਨੂੰ ਅਪਣਾ ਰਹੇ ਆ ਲੋਕ ਅਤੇ ਵੋਟਾਂ ਵੀ ਇੱਧਰ ਹੀ ਪਾਉਣਗੇ ਔਰ ਵੱਡੀ ਜਿੱਤ ਅਸੀਂ ਹਾਸਲ ਕਰਾਂਗੇ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਸ਼ੁਕਰੀਆ ਅਦਾ ਕਰਦਾ ਹਾਂ। ਅੱਜ bahujan samaj party ਦੀ ਹਾਈ ਕਮਾਂਡ ਭੈਣ ਕੁਮਾਰੀ ਮਾਇਆਵਤੀ ਜੀ, ਸਰਦਾਰ ਰਣਧੀਰ ਸਿੰਘ ਬੈਨੀਪਾਲ ਜੀ, ਸਰਦਾਰ jasvir singh garhi ਜੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ, ਪ੍ਰਕਾਸ਼ ਸਿੰਘ ਬਾਦਲ ਜੀ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਕਰਕੇ ਬਸਪਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਕੀਤਾ ਆ। ਸਭ ਤੋਂ ਪਹਿਲਾਂ ਮੈਂ ਹਾਈ ਕਮਾਂਡ ਦਾ ਧੰਨਵਾਦ ਕਰਦਾ ਹਾਂ ਔਰ ਉਹਦੇ ਨਾਲ ਜਿਹੜੇ ਅੱਜ ਦਾ ਫੈਸਲਾ ਕੀਤਾ ਉਹ ਹੋਰ ਵੀ ਅਹਿਮ ਹੈ, ਕਿਉਂਕਿ bahujan samaj party ਤੇ ਅਕਾਲੀ ਦਲ ਦਾ ਜਿਹੜਾ ਗਠਬੰਧਨ ਹੈ, ਜਿਹੜਾ ਸਰਦਾਰ davinder singh dhapai ਉਹਨਾਂ ਨੂੰ ਟਿਕਟ ਦੇ ਕੇ ਸਨਮਾਨਿਆ ਆ, ਮੇਰਾ ਖਿਆਲ ਇਹ ਇੱਕ ਮੀਲ ਪੱਥਰ ਜਿਹੜਾ ਉਹ ਹੋਏਗਾ, ਸਿੱਧ ਹੋਏਗਾ ਔਰ ਅਸੀਂ ਸਾਰੇ ਰਲ ਮਿਲ ਕੇ ਇਸ ਸੀਟ ਨੂੰ ਜਿਤਾ ਕੇ, ਭਾਰੀ ਬਹੁਮਤ ਨਾਲ ਜਿਤਾ ਕੇ ਭੈਣ ਕੁਮਾਰੀ ਮਾਇਆਵਤੀ ਦੀ ਝੋਲੀ 'ਚ ਪਾਵਾਂਗੇ। ਨਹੀਂ, ਇਹਦੇ ਵਿੱਚ ਕੋਈ ਸਹਾਰੇ ਦੀ ਗੱਲ ਨਹੀਂ ਹੈ। ਸਾਡੇ ਕੋਲ ਕੈਂਡੀਡੇਟ ਬਹੁਤ ਆ, ਪਰ bahujan samaj party ਇੱਕ ਨੈਸ਼ਨਲ ਪਾਰਟੀ ਆ ਔਰ ਹਾਈ ਕਮਾਂਡ ਨੇ ਜੋ ਵੀ ਇਹਦਾ ਫੈਸਲਾ ਕਰਨਾ ਹੁੰਦਾ ਆ, ਜੋ ਵੀ ਹਾਈ ਕਮਾਂਡ ਫੈਸਲਾ ਕਰਦੀ ਹੈ, ਸਾਨੂੰ ਮਨਜ਼ੂਰ ਆ ਔਰ ਅਸੀਂ ਉਹ 'ਤੇ ਫੁੱਲ ਚਾੜ੍ਹਦੇ ਹਾਂ, ਕਿਉਂਕਿ ਅਸੀਂ ਆਪਣੇ ਡਿਸਿਪਲਨ 'ਚ ਰਹਿਣ ਵਾਲੇ ਜਿਹੜੇ ਹੈ ਉਹ ਸਾਹਿਬ ਕਾਂਸ਼ੀ ਰਾਮ ਦੇ ਸਿਪਾਹੀ ਹਾਂ।
Tarsem Singh Thapar, zone incharge, Bahujan Samaj Party. ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਔਰ bahujan samaj party ਦੀ ਹਾਈ ਕਮਾਂਡ ਤੇ ਸ਼੍ਰੋਮਣੀ ਅਕਾਲੀ ਦਲ ਦੀ ਹਾਈ ਕਮਾਂਡ ਨੇ ਜਿਹੜਾ ਪੰਜਾਬ ਦੇ ਅੰਦਰ ਰਲ ਕੇ ਇੱਕ ਗਠਬੰਧਨ ਬਣਾਇਆ ਆ ਔਰ ਬਹੁਤ ਹੀ ਵਧੀਆ ਇਹੋ ਇੱਕ ਫੈਸਲਾ ਲਿਆ ਗਿਆ, ਜਿਹਦੇ ਤਹਿਤ bahujan samaj party ਜਿਹੜਾ ਪੰਜਾਬ ਦੇ ਅੰਦਰ 20 ਸੀਟਾਂ ਤੋਂ ਇਲੈਕਸ਼ਨ ਲੜ ਰਹੀ ਆ ਔਰ ਇਹ 20 ਸੀਟਾਂ ਦੀ ਜਿਹੜੀ ਵੰਡ ਆ, ਉਹ ਇੱਕ ਨਾਅਰਾ ਜਿਹੜਾ ਬਹੁਜਨ ਤਿਹਾਏ ਬਹੁਜਨ ਸੁਖਾਏ ਦੇ ਤਹਿਤ ਅੱਜ ਸਰਬਜਨ ਸੁਖਾਏ ਤੇ ਸਰਬਜਨ ਤੁਹਾਏ ਦੇ ਤਹਿਤ ਇਲੈਕਸ਼ਨ ਜਿਹੜਾ ਉਹ bahujan samaj party ਲੜਾ ਰਹੀ ਆ। 20 ਸੀਟਾਂ ਦੇ ਵਿੱਚੋਂ ਬ੍ਰਾਹਮਣ ਨੂੰ ਵੀ ਇੱਕ ਟਿਕਟ ਦਿੱਤਾ ਗਿਆ ਆ, ਬੈਕਵਰਡ ਕਲਾਸ ਦੇ ਲੋਕਾਂ ਨੂੰ ਵੀ ਟਿਕਟ ਦਿੱਤਾ ਗਿਆ, ਰਾਜਪੂਤ ਨੂੰ ਵੀ ਟਿਕਟ ਦਿੱਤਾ ਗਿਆ, ਮਹਾਸ਼ਾ ਨੂੰ ਵੀ ਟਿਕਟ ਦਿੱਤਾ ਗਿਆ ਔਰ ਵਾਲਮੀਕੀ ਸਮਾਜ, ਮਜ਼੍ਹਬੀ ਸਮਾਜ ਨੂੰ ਵੀ ਟਿਕਟ ਦਿੱਤੇ ਗਏ ਆ ਔਰ ਇਹਦੇ ਨਾਲ ਨਾਲ ਜੱਟ ਭਾਈਚਾਰੇ ਨੂੰ ਵੀ ਜਿਹੜਾ ਆ bahujan samaj party ਵੱਲੋਂ ਜਿਹੜਾ ਆ ਇਲੈਕਸ਼ਨ ਦੇ ਵਿੱਚ ਟਿਕਟ ਦਿੱਤੇ ਗਏ ਆ, ਕਿਉਂਕਿ bahujan samaj party ਸਰਬਜਨ ਦਾ ਨਾਅਰਾ ਦਿੰਦੀ ਆ। ਇਸ ਕਰਕੇ ਕਪੂਰਥਲੇ ਦੀ ਖਾਸ ਕਰਕੇ ਜਿਹੜੀ ਸੀਟ ਆ, ਜਨਰਲ ਸੀਟ ਆ, ਜਨਰਲ ਸੀਟ ਤੋਂ ਜਿਹੜਾ ਆ ਉਹ bahujan samaj party ਵੱਲੋਂ ਜੱਟ ਭਾਈਚਾਰੇ ਦਾ ਜਿਹੜਾ ਉਮੀਦਵਾਰ ਆ ਸਰਦਾਰ davinder singh dhapai ਜੀ, ਉਹਨਾਂ ਨੂੰ ਸਰਬਜਨ ਦੇ ਨਾਅਰੇ ਦੇ ਥੱਲੇ ਹੀ ਜਿਹੜਾ ਆ ਪਾਰਟੀ ਦਾ ਜਿਹੜਾ ਡਿਸੀਜਨ ਸੀਗਾ ਉਹ ਲਿਆ ਗਿਆ ਆ ਔਰ ਉਹਨਾਂ ਨੂੰ ਜਿਹੜਾ ਪਾਰਟੀ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਜਿਹੜਾ ਉਮੀਦਵਾਰ ਐਲਾਨਿਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸ਼੍ਰੋਮਣੀ ਅਕਾਲੀ ਦਲ ਔਰ ਬਸਪਾ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਸਰਦਾਰ davinder singh dhapai, ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਦਿਹਾਤੀ ਦੇ ਜ਼ਿਲ੍ਹਾ ਪ੍ਰਧਾਨ ਹਨ, ਉਹਨਾਂ ਨੂੰ ਅਕਾਲੀ ਬਸਪਾ ਗੱਠਜੋੜ ਦੀ ਵਿਧਾਨ ਸਭਾ kapurthala ਤੋਂ ਉਮੀਦਵਾਰ ਵਜੋਂ ਉਹਨਾਂ ਨੂੰ ਉਤਾਰਿਆ ਗਿਆ। ਜੋ ਇਸ ਫੈਸਲੇ ਦਾ ਮੈਂ ਆਪਣੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਬੁਲਾਰਾ ਹੋਣ ਦੇ ਨਾਤੇ ਜ਼ੋਰਦਾਰ ਸਵਾਗਤ ਕਰਦਾ ਔਰ ਮੈਂ ਇਹ ਉਮੀਦ ਕਰਦਾ ਕਿ ਕਪੂਰਥਲੇ ਦੇ ਸੂਝਵਾਨ ਵੋਟਰ ਇਸ ਪਾਰਟੀ ਦੇ ਵਧੀਆ ਫੈਸਲੇ ਨੂੰ ਮਨਜ਼ੂਰ ਕਰਦੇ ਹੋਏ davinder singh dhapai ਜੀ ਨੂੰ ਸ਼ਾਨਦਾਰ ਜਿੱਤ ਦਿਵਾਉਣਗੇ। ਔਰ ਮੈਂ ਪਹਿਲਾਂ ਵੀ ਦੇਖੋ, ਮੈਂ ਇਸ ਗੱਲ ਦਾ ਐਲਾਨ ਕੀਤਾ ਸੀ ਕਿ ਪਾਰਟੀ ਵੱਲੋਂ ਕਿਸੇ ਨੂੰ ਵੀ ਉਹ ਟਿਕਟ ਜਿਹੜੀ ਉਹ ਇਹ ਦਿੱਤੀ ਜਾਵੇ, ਵਿਧਾਨ ਸਭਾ 'ਚ ਦਿੱਤੀ ਜਾਵੇਗੀ, ਉਸ ਵਿਅਕਤੀ ਨੂੰ ਸ਼ਾਨ ਨਾਲ ਜਿਤਾਇਆ ਜਾਵੇਗਾ। ਸੋ ਸਾਡੇ ਬਜ਼ੁਰਗ davinder singh dhapai ਜਿਹੜੇ ਸੀਨੀਅਰ ਆਗੂ ਹਨ, ਬਜ਼ੁਰਗ ਆਗੂ ਹਨ ਔਰ ਲੰਮੇ ਸਮੇਂ ਤੋਂ ਪਾਰਟੀ ਦੀ ਸੇਵਾ ਕਰ ਰਹੇ ਹਨ। ਮੈਂ ਇਹਨਾਂ ਨੂੰ ਆਪਣੇ ਵੱਲੋਂ ਪੂਰਾ ਸਮਰਥਨ ਦਿੰਦਾ ਹੋਇਆ ਇਸ ਗੱਲ ਦਾ ਵਿਸ਼ਵਾਸ ਦਿਵਾਉਂਦਾ ਕਿ ਪੂਰੇ ਤਨੋਂ ਮਨੋਂ ਧਨੋਂ ਇਹਨਾਂ ਦੀ ਮੈਂ ਮਦਦ ਕਰਕੇ ਇਹਨਾਂ ਨੂੰ ਕਪੂਰਥਲੇ ਹਲਕੇ ਤੋਂ ਸ਼ਾਨਦਾਰ ਜਿੱਤ ਦਿਵਾਵਾਂਗਾ।